ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਅੱਡਾ DOSANJH ਕਲਾਂ ਵਾਲਿਆਂ ਨੇ ਲਾਤੀਆਂ ਰੌਣਕਾਂ। ਲੈ ਚੱਲਦੇ ਨਾਲ ਸੋਨੂੰ ਸੰਦੀਪ ਬੱਗਾ ਦੇ ਕੋਲ, ਜਿੱਥੇ ਕਾਟਨ ਦੇ ਸੂਟਾਂ ਦੀਆਂ ਲਾਤੀ ਮੌਜਾਂ, ਜਿੱਥੇ ਕਾਟਨ ਦੇ ਸੂਟ ਨਵੀਂ ਨਵੀਂ ਵੈਰਾਈਟੀ ਲੈ ਕੇ ਸੋਨੂੰ ਵੀਰ ਪਹੁੰਚੇ ਆ। ਸੋ ਗੱਲਬਾਤ ਕਰਦੇ ਸੋਨੂੰ ਦੇ ਨਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਭਾਜੀ। ਸਾਰਿਆਂ ਲਈ ਆਪਾਂ ਨਵੀਂ ਅੱਜ ਕਾਟਨ ਦੀ ਵੈਰਾਈਟੀ ਲੈ ਕੇ ਆਏ ਆ ਭਾਜੀ। ਆਹ ਵੈਰਾਈਟੀ ਦੇਖੋ ਅੱਜ ਬਾਈ ਜੀ। ਆਹ ਦੇਖੋ, ਪਿਓਰ ਕਾਟਨ ਦਾ ਸੂਟ ਆ ਜੀ, ਪਿਓਰ ਕਾਟਨ ਦਾ। ਇੱਕ ਵੀ ਪਰਸੈਂਟ ਇਹਦੇ ਵਿੱਚ ਮਿਕਸ ਕੱਪੜਾ ਨਹੀਂ ਹੈਗਾ। 3 ਮੀਟਰ ਦੀ ਸਲਵਾਰ ਨਾਲ ਹਾਫ ਪਿਓਰ ਦੀ ਪਲੇਨ ਚੁੰਨੀ ਮਿਲੂਗੀ ਭਾਜੀ ਇਹਦੇ।
ਠੀਕ ਹੈ ਜੀ। ਕਿੰਨੇ ਇਹਦੇ ਕਲਰ ਹੈਗੇ ਇਹ 'ਚ?
ਇਹਦੇ ਵਿੱਚ ਭਾਜੀ ਆਪਾਂ ਨੂੰ ਮਿਲਣਗੇ ਚਾਰ colour, red colour, wine colour ਦੋ ਜੀ, ਆਹ ਨੇਵੀ ਬਲੂ ਕਲਰ ਤਿੰਨ ਜੀ।
ਦੇਖੋ ਜੀ, ਬਹੁਤ ਵਧੀਆ
ਆਹ ਮੂੰਗੀਆ ਕਲਰ ਚਾਰ ਜੀ। ਇਹਨਾਂ ਦੇ ਫਰੰਟ ਬੈਕ ਇੱਦਾਂ ਹੀ ਆਰੀ ਵਰਕ ਹੋਇਆ ਆ ਜੀ।
ਸੂਟ ਹੈਗੇ ਆ।
ਇਹ ਇੱਕ ਡਿਜ਼ਾਈਨ ਆਇਆ, ਇਹਦੇ ਚਾਰ ਕਲਰ ਆਏ ਆ। ਸੇਲ ਦਾ ਪ੍ਰਾਈਸ ਆ ਭਾਜੀ, ਆਫਰ ਪ੍ਰਾਈਸ ਆ 500 ਰੁਪਈਆ। ਇੱਕ ਹਫ਼ਤੇ ਦੀ ਸੇਲ ਆ ਸੂਟ ਦੀ। ਆਪਣੇ ਕੋਲ ਟੋਟਲ 200 ਸੂਟ ਆਇਆ, ਇੱਕ ਹਫ਼ਤੇ ਦੀ ਸੇਲ ਆ।
ਅੱਜ ਸ਼ੁੱਕਰਵਾਰ ਆ, ਅਗਲੇ ਸ਼ੁੱਕਰਵਾਰ ਤੱਕ।
ਹਾਂਜੀ, ਇੱਕ ਇਹਦੇ ਵਿੱਚ ਆਹ ਡਿਜ਼ਾਈਨ ਆਇਆ ਭਾਜੀ, 3 ਮੀਟਰ ਦੀ ਸਲਵਾਰ, ਹਾਫ ਪਿਓਰ ਦੀ ਭਾਜੀ ਚੁੰਨੀ ਦਊਂਗਾ। ਡਿਜ਼ਾਈਨ ਸੂਟ ਦਾ ਦੇਖੋ ਭਾਜੀ, ਕਿੰਨਾ ਪਿਆਰਾ ਆਇਆ ਇਹਦਾ। ਆਹ ਦੇਖੋ ਡਿਜ਼ਾਈਨ ਸੂਟ ਦਾ, ਡਿਜੀਟਲ ਪ੍ਰਿੰਟਡ ਦਊਂਗਾ ਭਾਜੀ ਸਾਰੇ।
ਬੜੀ ਵਧੀਆ ਕਢਾਈ ਆ।
ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਵੀਰ ਜੀ ਮਿਲਣਗੇ।
ਠੀਕ ਹੈ ਜੀ।
ਇਸ ਤੋਂ ਬਾਅਦ ਵਿੱਚ ਇੱਕ ਆਹ ਡਿਜ਼ਾਈਨ ਆਇਆ ਭਾਜੀ, 3 ਮੀਟਰ ਸਲਵਾਰ, ਪਿਓਰ ਦੀ ਚੁੰਨੀ। ਆਹ ਦੇਖੋ, ਦੇਖੋ ਚੀਜ਼ ਭਾਜੀ, ਹੁਣ ਡਿਜ਼ਾਈਨ ਦੇਖੋ ਸੂਟਾਂ ਦਾ ਭਾਜੀ। ਓਨਲੀ 500 ਰੁਪਈਆ, 500 ਰੁਪਈਆ। ਇੱਕ ਆਹ ਚੀਜ਼ ਦੇਖੋ ਭਾਜੀ ਆਈ, ਕਿਆ ਬਾਤ ਆ। ਆਹ ਦੇਖੋ ਵੀਰ ਜੀ, ਚੀਜ਼ਾਂ ਦਊਂਗਾ ਸਾਰੀਆਂ ਘੈਂਟ ਅੱਜ। ਅੱਜ ਦਿਲ ਖੋਲ੍ਹ ਕੇ ਸੇਲ ਲਾਈ ਆ, ਹੱਲਾ ਬੋਲ ਸੇਲ ਜਿਹੜੀ ਆ। 500 ਰੁਪਈਆ, 500 ਰੁਪਈਆ। ਇਹਦੇ ਵਿੱਚ ਭਾਜੀ ਆਹ ਦੇਖੋ, ਰਾਇਲ ਬਲੂ ਕਲਰ ਮਿਲੂਗਾ ਜੀ। ਕਿਸੇ ਦਿਨ ਗਾਹਕਾਂ ਨੂੰ ਆਪਾਂ ਆਪਣੇ ਗੋਡਾਊਨ ਦੇ ਦਰਸ਼ਨ ਵੀ ਕਰਾਵਾਂਗੇ ਭਾਜੀ।
ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਆਹ ਡਿਜ਼ਾਈਨ ਕਿੰਨਾ ਪਿਆਰਾ ਜੀ। ਐਦਾਂ ਲੱਗਦਾ ਜਿੱਦਾਂ ਗੁਲਾਬ ਦੇ ਫੁੱਲ ਉੱਤੇ ਟਿਕਾਏ ਹੋਏ ਹੁੰਦੇ ਆ ਸੂਟਾਂ ਦੇ ਜੀ।
ਬਿਲਕੁਲ ਜੀ, ਬਹੁਤ ਹੀ ਪਿਆਰੇ ਕਲਰ ਦੇ ਉੱਤੇ ਗੁਲਾਬ ਦੇ ਫੁੱਲ ਬੜੇ ਵਧੀਆ ਲੱਗਦੇ ਆ। ਆ ਜਾਓ ਭੈਣ ਜੀ।
ਇਸ ਤੋਂ ਬਾਅਦ ਵਿੱਚ ਇੱਕ ਆਪਾਂ ਜਿੱਦਾਂ ਬੀਬੀਆਂ ਸਿਆਣੇ ਬਜ਼ੁਰਗ ਆ ਨਾ, ਸਿਆਣੇ ਆ ਨਾ ਉਹ ਕੁੜੀਆਂ ਚ, ਉਹਨਾਂ ਵਾਸਤੇ ਨਵੀਆਂ ਚੀਜ਼ਾਂ ਲੈ ਕੇ ਆ ਕਾਟਨ ਦੇ ਦੁਪੱਟਿਆਂ ਨਾਲ। ਆਲ ਓਵਰ ਸੂਟ 5 ਮੀਟਰ, ਕਾਟਨ ਦਾ ਦੁਪੱਟਾ। ਆਹ ਦੇਖੋ ਜੀ, ਪਿਓਰ ਕਾਟਨ ਦਾ ਦੁਪੱਟਾ ਜੀ, ਆਲ ਓਵਰ 5 ਮੀਟਰ ਸੂਟ ਜੀ, ਪਿਓਰ ਕਾਟਨ ਦਾ ਦੁਪੱਟਾ।
ਲਓ ਜੀ ਬੀਬੀਓ ਭੈਣੋ, ਹੁਣ ਤੁਹਾਡੇ ਲਈ ਵੀ ਲਾਤੀਆਂ ਬੀਬੀਆਂ ਵਾਸਤੇ ਖਾਸ ਕਰਕੇ।
850 ਨਹੀਂ, 750 ਨਹੀਂ ਭਾਜੀ ਸੂਟ ਦਾ ਰੇਟ।
ਕੀ ਰੇਟ ਆ?
650 ਰੁਪਏ ਦਵਾਂਗੇ, ਹੱਲਾ ਬੋਲ ਸੇਲ ਆ।
ਠੀਕ ਹੈ ਜੀ।
ਇਹਦੇ ਵਿੱਚ ਡਿਜ਼ਾਈਨ ਦੇਖੋ ਭਾਜੀ ਕਿੰਨੇ ਮਿਲਣਗੇ। ਇੱਕ ਆਹ ਲਹਿਰੀਆ ਵਾਲਾ ਭਾਜੀ, ਦੂਸਰਾ ਡਿਜ਼ਾਈਨ ਇਹਦਾ ਵੀਰ ਜੀ। ਇਹਦੇ ਵਿੱਚ ਆਹ ਤਿੰਨ ਕਲਰ ਆਉਣਗੇ। ਆਹ ਦੇਖੋ ਜੀ, ਦੋ, ਆਹ ਦੇਖੋ ਜੀ, ਆਹ ਤੀਸਰਾ ਕਲਰ ਜੀ ਇਹਦਾ।
ਬਹੁਤ ਹੀ ਪਿਆਰੇ ਪਿਆਰੇ ਕਲਰ ਆ।
ਹਾਂਜੀ, ਇੱਕ ਆਹ ਦੇਖੋ ਜੀ, ਨਿਰਾ ਹੀ ਗੁਲਾਬ ਦਾ ਫੁੱਲ ਆ ਜੀ ਸੂਟ ਇਹ। ਡਿਜ਼ਾਈਨ ਵੀ ਦੇਖੋ ਕਿੰਨਾ ਪਿਆਰਾ ਇਹਦਾ ਭਾਜੀ, ਪੱਤਿਆਂ ਵਾਲਾ ਡਿਜ਼ਾਈਨ ਵੀਰ ਜੀ ਇਹਨੂੰ ਕਹਿੰਦੇ ਆ। ਆਹ ਦੇਖੋ ਦੁਪੱਟੇ ਜੀ, ਇਹਦੇ ਵਿੱਚ ਕਲਰ ਪਿਸਤਾ ਕਲਰ ਆਊਗਾ ਜੀ।
ਬੜੇ ਪਿਆਰੇ ਪਿਆਰੇ ਕਲਰ ਆ, ਬੜੇ ਪਿਆਰੇ ਪਿਆਰੇ ਸੂਟ ਆ।
600 ਰੁਪਈਆ, 600 ਰੁਪਈਆ, 600 ਰੁਪਈਆ।
ਹੁਣ 600 ਤੇ ਆ ਗਿਆ ਜੀ।
600 ਰੁਪਈਆ ਜੀ। ਕੁਛ ਵੀ ਨਹੀਂ ਗਵਾਉਣਾ, ਸਭ ਕੁਛ ਛੱਡ ਦੇਣਾ ਜੀ। 600 ਰੁਪਈਏ ਨੂੰ ਲਾਤੀ ਸੇਲ, ਕੋਈ 650 ਨਹੀਂ ਜੀ।
ਲਓ ਜੀ, ਸੋਨੂ ਵੀਰ ਨੇ ਲਾਤੀ ਇਹ ਪਹਿਲਾਂ 650 ਤੇ ਹੁਣ 600 ਕਹਿਤਾ ਵੀ ਲੈ ਜਾਓ, ਲੁੱਟ ਪਾ ਲਓ ਆ ਕੇ।
ਆ ਲਓ ਭਾਜੀ, ਪਿਓਰ ਕੈਮਰਿਕ ਦਾ ਸੂਟ। ਆਹ ਦੇਖੋ ਜੀ, ਨਾਲ ਫੁੱਲ ਪਿਓਰ ਦੀ ਚੁੰਨੀ, ਫੁੱਲ ਪਿਓਰ ਦੀ ਚੁੰਨੀ ਨਾਲ ਭਾਜੀ। ਓਰੀਜਨਲ ਪਿਓਰ ਦੀ ਚੁੰਨੀ ਦਊਂਗਾ, ਡੁਪਲੀਕੇਟ ਚੁੰਨੀ ਨਹੀਂ ਭਾਜੀ ਦਊਂਗਾ।
ਅੱਛਾ ਜੀ।
ਓਰੀਜਨਲ ਕੱਪੜਾ ਦਊਂਗਾ। ਮਾਰਕੀਟ ਦਾ ਰੇਟ 900 ਰੁਪਈਆ ਆ। ਆਪਾਂ ਇਹ ਸੂਟ ਦੇ ਹੀ ਬੰਪਰ ਸੇਲ ਆ, ਭਾਅ ਕਰ ਦਿੱਤਾ 700 ਰੁਪਈਆ।
700।
ਕੋਈ 700 ਰੁਪਏ ਚ ਇਹ ਏਕੇ ਟੈਕਸ ਦਾ ਮਾਲ ਆ ਜੀ। ਕੋਈ ਏਕੇ ਟੈਕਸ ਦਾ ਮਾਲ 700 ਚ ਦੇ ਦੇਵੇ, ਸੂਟ ਫ੍ਰੀ ਦੇ ਦੇਣਾ ਆਪਾਂ। ਆਹ ਦੇਖੋ ਭਾਜੀ, ਲਹਿਰੀਆ ਡਿਜ਼ਾਈਨ ਇਹਦੇ ਵਿੱਚ। ਆਹ ਦੇਖੋ ਜੀ, ਲਹਿਰੀਆ ਡਿਜ਼ਾਈਨ ਇੱਕ, ਆਹ ਦੇਖੋ ਜੀ, ਦੂਸਰਾ ਲਹਿਰੀਆ ਡਿਜ਼ਾਈਨ ਜੀ। ਇਹ ਵੀ 700 ਰੁਪਏ ਚ ਭਾਜੀ ਦੇ ਦੇਣਾ।
ਬੜੇ ਪਿਆਰੇ ਪਿਆਰੇ
ਫੁੱਲ ਪਿਓਰ ਦੀ ਚੁੰਨੀ ਨਾਲ ਆ ਜੀ। ਇੱਕ ਤੁਹਾਨੂੰ ਚੀਜ਼ ਭਾਜੀ ਹੋਰ ਦੇਣ ਲੱਗਾ, ਫੁੱਲ ਪਿਓਰ ਚੁੰਨੀ, ਤੇਜਨ ਦਾ ਮਾਲ। ਬਾਜ਼ਾਰ ਦਾ ਭਾਅ 950 ਰੁਪਏ, ਆਪਾਂ ਭਾਜੀ ਇਹ ਵੀ ਪੀਸ 700 ਰੁਪਏ ਚ ਦੇ ਦੇਣਾ ਪਿਓਰ ਦੀ ਚੁੰਨੀ ਦਾ।
ਪਿਓਰ ਦੀ ਚੁੰਨੀ 700 ਰੁਪਏ।
ਫੁੱਲ ਪਿਓਰ ਦੀ ਚੁੰਨੀ ਆ, 1.5 ਮੀਟਰ ਪਨਾ ਹੋਊਗਾ, 2.5 ਮੀਟਰ ਦੀ ਚੁੰਨੀ ਹੋਊਗੀ, ਕੱਟ ਸੂਟ ਦੀ ਪੂਰੀ 5 ਮੀਟਰ ਹੋਊਗੀ, 4.5 ਸੂਟ ਨਹੀਂ ਹੋਊਗਾ, 2 ਮੀਟਰ ਦਾ ਦੁਪੱਟਾ ਨਹੀਂ ਹੋਊਗਾ ਸਾਡਾ।
ਠੀਕ ਹੈ ਜੀ।
ਦੁਪੱਟਾ ਸਾਡਾ 2.5 ਮੀਟਰ ਦਾ ਤੇ ਕੱਪੜਾ ਸਾਡਾ 5 ਮੀਟਰ।
ਠੀਕ ਹੈ ਜੀ।
ਹਾਂਜੀ, ਇਹਦੇ ਆਹ ਕਲਰ ਦੇਖੋ ਕਿੰਨੇ ਸ਼ਾਨਦਾਰ ਆਏ ਆ ਭਾਜੀ। ਯੈਲੋ ਕਲਰ, ਬਹੁਤ ਡਿਮਾਂਡ ਰਹਿੰਦੀ ਯੈਲੋ ਕਲਰ ਦੀ। ਆਹ ਲਓ ਜੀ ਗਾਜਰੀ ਕਲਰ, ਆਹ ਲਓ ਜੀ ਫਿਰੋਜ਼ੀ ਕਲਰ, ਆਹ ਦੇਖੋ ਜੀ ਫਿਰੋਜ਼ੀ ਕਲਰ।
ਲਓ ਜੀ, ਸੋਨੂ ਵੀਰ ਨੇ ਲਾਤੀਆਂ ਰੌਣਕਾਂ। ਆ ਜਾਓ, ਸੋਨੂ ਬੱਗਾ, ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ। ਆਓ, ਇੱਕ ਵਾਰੀ ਵਿਜ਼ਿਟ ਕਰੋ।